ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL fast news. ਜਿਹੜੀ ਲੋਕੇਸ਼ਨ ਤੇ ਅਸੀਂ ਖੜੇ ਹਾਂ, ਉਹ ਟਿੱਬਿਆਂ ਨੂੰ ਦੇਖ ਕੇ ਤੁਹਾਨੂੰ ਲੱਗੇਗਾ ਕਿ ਸ਼ਾਇਦ ਅਸੀਂ ਕਿਸੇ ਰਾਜਸਥਾਨ ਦੇ ਟਿੱਬਿਆਂ ਤੇ ਪਹੁੰਚੇ ਹਾਂ, ਪਰ ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਜ਼ਿਲ੍ਹਾ ਦੇ ਕੋਟ ਸ਼ਮੀਰ ਤੋਂ ਗਹਿਰੀ ਦੇ ਵਿਚਕਾਰ ਪੈਂਦੇ ਟਿੱਬਿਆਂ ਤੇ। ਇੱਥੇ ਪੰਜਾਬ ਹੈਰੀਟੇਜ ਰਾਈਡਰ ਮੀਟ ਦਾ ਆਯੋਜਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਐਡਵੈਂਚਰ ਕਲੱਬ ਵੱਲੋਂ, ਬਠਿੰਡਾ ਵੱਲੋਂ ਇਹ ਤੀਜਾ ਜਿਹੜਾ ਇਹ ਆਯੋਜਨ ਰਾਈਡਰ ਮੀਟ ਦਾ ਕੀਤਾ ਗਿਆ ਹੈ। ਇਸ ਰਾਈਡਰ ਮੀਟ ਦੇ ਵਿੱਚ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਇਲਾਵਾ ਕਈ ਹੋਰ ਦੇਸ਼ਾਂ ਤੋਂ ਵੀ ਰਾਈਡਰ ਇੱਥੇ ਪਹੁੰਚੇ ਹੋਏ ਆ, ਜਿਨ੍ਹਾਂ ਚੋਂ ਮਲੇਸ਼ੀਆ, ਕੈਨੇਡਾ ਤੇ ਸਿੰਗਾਪੁਰ ਦੇ ਵੀ ਰਾਈਡਰ ਉਹ ਪਹੁੰਚੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਤੀਜੇ ਸਾਲ ਹੈ ਜਿਹੜਾ ਉਹ ਇਸ ਵਾਰ ਕਰਵਾਇਆ ਜਾ ਰਿਹਾ ਹੈ। ਔਰ ਇਹ ਟਿੱਬਿਆਂ ਦੇ ਉੱਤੇ ਕੈਂਪਿੰਗ ਟੈਂਟ ਲਾਏ ਹੋਏ ਆ। ਰਾਤ ਨੂੰ ਇੱਥੇ ਸਟੇ ਕੀਤੀ ਗਈ ਹੈ ਔਰ ਖਾਸ ਪ੍ਰਬੰਧ ਕੀਤੇ ਗਏ ਆ। ਬਹੁਤ ਸਾਰੇ ਦੇਸ਼ਾਂ 'ਚ ਘੁੰਮ ਚੁੱਕੇ ਪੰਜਾਬੀ ਟਰੈਵਲ ਕਪਲ ਆ, ਉਹ ਵੀ ਪਹੁੰਚੇ ਹੋਏ ਆ। ਉਹ ਆਪਣੇ ਵਿਚਾਰ ਇੱਥੇ ਸਾਂਝੇ ਕਰ ਰਹੇ ਆ ਤੇ ਇੱਥੋਂ ਦੇ ਹੋਰ ਆ ਜਿਹੜੇ ਆ ਕਿ ਕਿਸ ਤਰ੍ਹਾਂ ਦੇ ਇਵੈਂਟ ਕੀਤੇ ਜਾ ਰਹੇ ਆ, ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਇੱਥੋਂ ਦੇ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ। ਅੱਜ ਦੂਜਾ ਦਿਨ ਹੈ ਜਿਹੜਾ ਇਹ ਇਵੈਂਟ ਕੀਤਾ ਜਾ ਰਿਹਾ ਔਰ ਕੱਲ 15 ਦਸੰਬਰ ਨੂੰ ਹੈ ਜਿਹੜਾ ਇਹ ਫਾਈਨਲ ਪ੍ਰੋਗਰਾਮ ਹੋਣਾ ਹੈਗਾ। ਔਰ ਦੱਸ ਦਈਏ ਤੁਹਾਨੂੰ ਕਿ ਲਗਾਤਾਰ ਇਸ ਸਾਲ ਇਹ ਦਸੰਬਰ ਦੇ ਮਹੀਨੇ 'ਚ ਇੱਥੇ ਰਾਈਡਰ ਮੀਟ ਦਾ ਆਯੋਜਨ ਕੀਤਾ ਜਾਂਦਾ, ਪੰਜਾਬ ਹੈਰੀਟੇਜ ਰਾਈਡਰ ਮੀਟ। ਔਰ ਤੁਹਾਨੂੰ ਫਿਰ ਦੱਸ ਦਈਏ ਕਿ ਪੰਜਾਬ ਐਡਵੈਂਚਰ ਕਲੱਬ ਬਠਿੰਡਾ ਵੱਲੋਂ ਇਸ ਦਾ ਆਯੋਜਨ ਕੀਤਾ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਔਰ ਹੋਰ ਤੁਹਾਨੂੰ ਅਲੱਗ-ਅਲੱਗ ਹੈ ਜਿਹੜੇ ਉਹ ਇੱਥੋਂ ਦੇ ਦ੍ਰਿਸ਼ ਹੈ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਧੰਨਵਾਦ। ਦੋਸਤੋ, ਪੰਜਾਬ ਹੈਰੀਟੇਜ ਰਾਈਡਰ ਮੀਟ 2024 ਦਾ ਹੁਣ ਜਿਹੜਾ ਮੋਟਰਸਾਈਕਲ ਰਾਈਡ ਸ਼ੁਰੂਆਤ ਕੀਤੀ ਜਾਣੀ ਆ ਔਰ ਦੂਜਾ ਦਿਨ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਐਡਵੈਂਚਰ ਕਲੱਬ ਬਠਿੰਡਾ ਵੱਲੋਂ ਇਸ ਦਾ ਆਯੋਜਨ ਕੀਤਾ ਗਿਆ ਤੇ ਕਿਸ ਤਰ੍ਹਾਂ ਦੇ ਜਿਹੜੇ ਮੋਟਰਸਾਈਕਲ ਆ, ਬਹੁਤ ਵੱਡੇ ਵੱਡੇ ਇੰਜਣ ਵਾਲੇ ਮੋਟਰਸਾਈਕਲ ਪਹੁੰਚੇ ਹੋਏ ਆ ਇੱਥੇ। ਤੁਹਾਨੂੰ ਦੱਸ ਦਈਏ ਵੀ ਕੈਨੇਡਾ ਤੋਂ ਵੀ ਆਏ ਆ, ਸਿੰਗਾਪੁਰ ਔਰ ਮਲੇਸ਼ੀਆ ਤੋਂ ਇਲਾਵਾ ਹੋਰ ਕਈ ਦੇਸ਼ਾਂ ਤੋਂ ਤਾਂ ਆਏ ਆਏ ਆ ਤੇ ਦੇਸ਼ ਭਰ ਦੇ ਅੱਡ ਅੱਡ ਸੂਬਿਆਂ ਚੋਂ ਮੋਟਰਸਾਈਕਲ, ਬਹੁਤ ਤਗੜੇ ਤਗੜੇ ਮੋਟਰਸਾਈਕਲ ਲੈ ਕੇ ਆਏ ਹੋਏ ਆ ਤੇ ਉਹਨਾਂ ਨੇ ਰਾਈਡ ਕੀਤੀ ਜਾਣੀ ਆ ਤੇ ਤੁਸੀਂ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਇੱਥੇ ਰਾਈਡ ਕਰਦੇ ਆ। ਔਰ ਰਾਈਡਰਾਂ ਨੇ ਇੱਥੇ ਆਪਣੇ ਆਪਣੇ ਵਿਚਾਰ ਸਾਂਝੇ ਕਰੇ ਆ ਵੀ ਕਿਵੇਂ ਕਿਵੇਂ ਆ ਜਿਹੜਾ ਰਾਈਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਿਵੇਂ ਉਹਨਾਂ ਨੇ ਇੰਜੋਏ ਕੀਤਾ ਔਰ ਕਿਸ ਤਰ੍ਹਾਂ ਦੇ ਲੋਕ, ਕਿਸ ਤਰ੍ਹਾਂ ਦੇ ਕਲਚਰ ਆ ਅਲੱਗ-ਅਲੱਗ ਸਟੇਟਾਂ ਦੇ, ਸੂਬਿਆਂ ਦੇ, ਉਹ ਵੀ ਵਿਚਾਰ ਸਾਂਝੇ ਕੀਤੇ ਆ। ਤੇ ਤੁਸੀਂ ਹੁਣ ਦੇਖੋਗੇ ਵੀ ਟਰੈਕ ਆ ਜਿਹੜਾ ਉਹ ਖਾਲੀ ਕਰਵਾਇਆ ਜਾ ਰਿਹਾ ਤੇ ਰਾਈਡ ਕੀਤੀ ਜਾਣੀ ਹੈ ਤੇ ਤੁਹਾਨੂੰ ਦਿਖਾਵਾਂਗੇ ਮੋਟਰਸਾਈਕਲ ਰਾਈਡਰਾਂ ਦੇ ਕਰਤੱਵ। ਤੇ ਬਣੇ ਰਹੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਪੰਜਾਬ ਹੈਰੀਟੇਜ ਰਾਈਡਰ ਮੀਟ ਦੇ ਇਸ ਇਵੈਂਟ ਦੇ ਵਿੱਚ ਤੁਹਾਨੂੰ ਦਿਖਾ ਦਈਏ ਵੀ ਯਾਰ ਟਿੱਬੇ ਟਿੱਬੇ ਆ, ਉਜਾੜ ਹੈ ਤੇ ਜੰਗਲ ਦੇ ਵਿੱਚ ਜਿਵੇਂ ਮੰਗਲ ਕਹਿ ਦਈਏ, ਉਵੇਂ ਰੌਣਕ ਲਾਈ ਹੋਈ ਆ ਦੇਸ਼ ਭਰ ਦੇ ਰਾਈਡਰਾਂ ਨੇ। ਤੇ ਤੁਸੀਂ ਜੁੜੇ ਰਹੋ, ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਹਾਂ, ਇੱਧਰ ਸਾਰੇ ਕੈਂਪਿੰਗ ਟੈਂਟ ਲੱਗੇ ਹੋਏ ਆ। ਇੱਥੇ ਇਹ ਰਾਈਡਰ ਆ ਜਿਹੜੇ ਉਹ ਸਟੇ ਕਰਦੇ ਆ। ਖਾਣ ਪੀਣ ਦਾ ਤੇ ਹੋਰ ਸਾਰੇ ਪ੍ਰਬੰਧ ਆ ਜਿਹੜੇ ਉਹ ਇੱਥੇ ਕੀਤੇ ਗਏ ਆ ਤੇ ਦੇਖਣ ਦਾ ਜਿਹੜਾ ਉਹ ਕੋਈ ਚਾਰਜ ਨਹੀਂ ਹੈਗਾ। ਨੇੜੇ ਤੇੜੇ ਦੇ ਪਿੰਡਾਂ ਦੇ ਕਾਫੀ ਤਾਦਾਦ 'ਚ ਲੋਕ ਆ ਜਿਹੜੇ ਇੱਥੇ ਦੇਖਣ ਆਉਂਦੇ ਆ ਇਸ ਰਾਈਡ ਨੂੰ। ਇਹ ਮੋਟਰਸਾਈਕਲ ਆ ਜਿਹੜੇ 660 ਸੀਸੀ ਦੇ ਤਾਂ ਦੇਖਿਆ, ਉਦੋਂ ਵੱਡੇ ਵੀ ਹੋ ਸਕਦੇ ਆ ਹੁਣ ਤਾਂ। ਤੇ ਬਹੁਤ ਵੱਡੇ ਵੱਡੇ ਇੰਜਣ ਵਾਲੇ ਮੋਟਰਸਾਈਕਲ ਹੈ। ਲੈ ਵੀ ਧੂੜਾਂ ਹੀ ਪੱਟੀ ਤੁਰਿਆ ਜਾਂਦਾ। ਮਤਲਬ ਤਿਆਰੀ ਕੀਤੀ ਜਾ ਰਹੀ ਆ ਰਾਈਡ ਦੀ ਤੇ ਕਾਫੀ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਆ। ਮਨੀਪੁਰ, ਨਾਗਾਲੈਂਡ, ਜੰਮੂ ਕਸ਼ਮੀਰ, ਵੱਖ-ਵੱਖ ਸੂਬਿਆਂ ਦੇ ਰੰਗ ਦੇਖਣ ਨੂੰ ਮਿਲਦੇ ਆ ਤੇ ਰਾਈਡਰ ਆ ਜਿਹੜੇ ਉਹ ਸਟਾਰਟਿੰਗ ਪੁਆਇੰਟ ਤੇ ਆ ਚੁੱਕੇ ਆ ਤੇ ਹੁਣ ਥੋੜ੍ਹੇ ਟਾਈਮ ਬਾਅਦ ਆ ਜਿਹੜੇ ਇਹਨਾਂ ਦੇ ਰਾਈਡ ਸ਼ੁਰੂ ਹੋਣੀ ਆ। ਆਫ ਰੋਡ ਰਾਈਡ ਆ ਜਿਹੜੀ ਟਿੱਬਿਆਂ ਦੇ ਰੇਤੇ ਦੇ ਵਿੱਚ ਆ ਜਿਹੜੀ ਉਹ ਰਾਈਡ ਕੀਤੀ ਜਾਣੀ ਆ। ਤੇ ਰੇਤੇ ਦੇ ਵਿੱਚ ਦੇਖਿਓ ਕਿਸ ਤਰ੍ਹਾਂ ਦੇ ਜਿਹੜੇ ਰੇਤ ਉੱਡਣਗੇ। ਲੈ ਵੀ ਮੋਟਰਸਾਈਕਲਾਂ ਦੀ ਰਾਈਡ ਆ ਜਿਹੜੀ ਉਹ ਆਫ ਰੋਡ ਸ਼ੁਰੂ ਹੋ ਚੁੱਕੀ ਆ ਤੇ ਧੂੰਆਂ ਉਠਾਉਂਦੇ ਤੁਰੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਅਜੇ ਇੱਕ ਆ ਪਿੱਛੇ ਰਹਿ ਗਿਆ ਬਾਈ। ਕਾਫੀ ਔਖਾ ਹੈਗਾ ਕਿਉਂਕਿ ਜਿਹੜੇ ਇਹੋ ਜਿਹੇ ਮੋਟਰਸਾਈਕਲ ਹੈ ਸਹੀ ਰੋਡ ਤੇ ਚਲਾਉਣੇ ਔਖੇ ਹੋ ਜਾਂਦੇ ਤੇ ਆ ਇੱਕ ਮੋਟਰਸਾਈਕਲ ਟੇਢਾ ਹੋ ਗਿਆ, ਇਹ ਔਖਾ ਹੋ ਗਿਆ। ਇਕੱਲੇ ਬੰਦੇ ਦੇ ਚੱਕਣ ਵਾਲਾ ਕੰਮ ਹੈ ਨਹੀਂਗਾ। ਤੇ ਦੂਜੇ ਪਾਸੇ ਤੁਹਾਨੂੰ ਫਿਰ ਤਸਵੀਰ ਦਿਖਾਵਾਂਗੇ। ਟਰੈਕ ਜ਼ਿਆਦਾ ਲੰਮਾ ਨਹੀਂ ਹੈਗਾ ਪਰ ਰੇਤੇ ਵਾਲਾ ਹੋਣ ਕਰਕੇ ਟਫ ਹੈ। ਤੁਹਾਨੂੰ ਤਸਵੀਰ ਦਿਖਾਉਣੀ ਇੱਧਰ ਉੱਤੋਂ ਦੀ, ਟਿੱਬਿਆਂ ਦੇ ਉੱਤੋਂ ਦੀ ਆਉਣਗੇ ਮੋਟਰਸਾਈਕਲ।
ਦੋਵਾਂ ਚੌਹਾਂ ਮਿੰਟਾਂ 'ਚ ਤੁਹਾਡੇ ਨੇੜੇ ਪਹੁੰਚ ਜਾਣਾ ਹੈ।
ਦੇਖੇ ਜਾਂਦੇ ਜਿਹੜਾ ਮੋਟਰਸਾਈਕਲ ਅੱਗੇ ਆਉਂਦੇ ਆ ਤੇ ਇੱਥੋਂ ਦੀ ਚਾਰ ਪਹੀਆ ਸਾਧਨ ਟਪਾਉਣਾ ਵੀ ਔਖਾ ਹੋ ਜਾਂਦਾ ਇਹੋ ਜਿਹੇ ਰੇਤੇ ਵਿੱਚ ਦੀ।
ਲਓ ਜੀ, ਮੈਨੂੰ ਲੱਗਦਾ ਹੈ ਪਹਿਲਾ ਬਾਈਕ ਸਾਡੇ ਨੇੜੇ ਆ ਗਿਆ। ਮਨੋਜ ਹੱਥ ਹਿਲਾਈ ਜਾਂਦਾ ਹੈ। ਸਾਈਡ ਖਾਲੀ, ਟਰੈਕ ਖਾਲੀ ਕਰ ਲਓ, ਟਰੈਕ ਤੇ ਨਾ ਕੋਈ ਹੋਵੇ।
ਤੁਸੀਂ ਦੇਖ ਸਕਦੇ ਹੋ ਵੀ ਕੋਈ ਗੱਡੀ
ਸਾਈਡ ਤੇ ਕੋਈ ਕੈਮਰਾ ਹੈਗਾ ਜੀ?
ਚਲਾਉਣੀ ਵੀ ਔਖੀ ਆ। ਤੇ ਟਰੈਕਟਰ ਆ ਜਿਹੜਾ
ਕੌਣ ਆ ਰਿਹਾ ਦੇਖਦੇ ਆ। ਆ ਗਿਆ, ਆ ਗਿਆ, ਆ ਗਿਆ, ਪਹੁੰਚ ਗਿਆ, ਪਹੁੰਚ ਗਿਆ, ਪਹੁੰਚ ਗਿਆ।
ਬੈਣੀਪਾਲ ਰਾਈਡਰ ਆ ਜਿਹੜਾ ਉਹ ਲਓ ਜੀ ਫਸਟ ਆ ਗਏ ਆ।
ਲਓ ਜੀ, ਮੈਨੂੰ ਲੱਗਦਾ ਹੈ ਰਾਜਵੀਰ
ਆ ਲਓ ਮਾਰ ਗਏ ਭਾਜੀ।
ਤਾੜੀਆਂ ਵਜਾ ਬਈ। ਚੰਗਾ ਰਾਜਵੀਰ, ਕੋਈ ਨਹੀਂ, ਕੋਈ ਨਹੀਂ,
ਉਹ ਲੈ ਸਾਡੇ ਕੋਲ ਪਿਆ ਲੈ, ਕੋਈ ਚੱਕਰ ਵਾਲੀ ਗੱਲ ਨਹੀਂ।
ਚਲੋ ਜੀ ਚਲੋ, ਆ ਗਿਆ ਸਰਪੰਚ ਵੀ ਫਿਰ, ਸੁਖਪ੍ਰੀਤ ਸਿੰਘ ਸਰਪੰਚ।
ਇਹਦਾ ਸਮੱਸਿਆ ਇਹ ਆ ਵੀ ਇੱਥੇ ਜੇ ਮੋਟਰਸਾਈਕਲ ਕੋਈ ਟੇਢਾ ਹੋ ਜਾਂਦਾ ਤਾਂ ਉਹਨੂੰ ਚੱਕਣਾ ਵੀ ਔਖਾ।
ਵਾਹ ਸ਼ਾਬਾਸ਼। ਬਸ ਕਰ, ਬਸ ਕਰ।
ਲੈ ਤਿੰਨ ਹੀ ਆਏ ਨਾ ਹਜੇ, ਤੇ ਹਜੇ ਹੋਰ
ਚਲੋ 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 ਜੀ, ਚਲੋ ਜੀ, ਚਲੋ ਜੀ। ਥਰਡ ਓਕੇ।
ਮਗਰ ਹੈ, ਉਹ ਵੀ ਦਿਖਾਉਣੇ ਆ ਵੀ ਕਿਵੇਂ ਪਹੁੰਚਦੇ ਆ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਸਾਡਾ ਅਨੀਸ ਗਾਰਗੀ। ਬਸ ਹੋਰ ਕਿਹੜਾ ਹੀ ਲਾਉਣਾ, ਉਹ ਸਰਪੰਚ ਵਾਲਾ ਦੂਜਾ ਕਹੂਗਾ।
ਆਹ ਦੇਖ ਲਓ ਤੁਸੀਂ, ਕੀੜੀ ਦੀ ਤੋਰ ਚੱਲਦੇ ਆ, ਪਰ ਫਿਰ ਵੀ ਇੰਜਣ ਬਹੁਤ ਤਗੜੇ ਆ।
ਵੀ ਆਪਣਾ
ਕਿਉਂ ਮੰਨਦੇ ਹੋ? ਜਾਂਦੇ ਆ ਧੂੰਆਂ ਉਠਾਉਂਦੇ। ਆਹ ਲੈ ਚੌਥੇ ਨੰਬਰ ਤੇ ਆ।
ਇੱਥੇ ਖੜੇ ਪਿੱਛੇ ਹੋਣੇ। ਇੱਕ ਗੇੜਾ ਸੀ ਜੀ, ਅੱਗੇ ਟਪਾਓ ਜੀ, ਟਪਾਓ।
ਤੇ ਮੋਟਰਸਾਈਕਲ ਬਹੁਤ ਸੀਗੇ ਤੇ ਹਜੇ ਬਾਕੀ ਵਿਚਾਰੇ ਹਜੇ ਧੂੜਾਂ ਧਾੜਾਂ ਦੇ ਵਿੱਚ ਪਿੱਛੇ ਹੀ ਰੇਤੇ ਦੇ ਉਲਝੇ ਫਿਰਦੇ ਆ।
ਇੱਕ ਗੇੜਾ ਜੀ, ਇੱਕ ਗੇੜਾ। ਹਾਂਜੀ, ਆ ਕਹਾਣੀ ਖਤਮ। ਹਾਂਜੀ ਹਾਂ, ਬਾਕੀ ਆ ਰਹੇ ਹੌਲੀ ਹੌਲੀ
ਆਹ ਦੇਖ, ਹੌਲੀ ਹੌਲੀ ਕੀੜੀ ਦੀ ਚਾਲ ਹੀ ਆਉਂਦੇ ਆ ਹਜੇ। ਲਵਾਤਾ ਜ਼ੋਰ ਪੂਰਾ। ਆਹ ਬੱਲੇ ਤੇਰੇ,
ਤੇ ਆ ਗਿਆ।
ਪਹੁੰਚ ਹੀ ਗਿਆ ਡਿੱਗਦਾ ਢਹਿੰਦਾ।
ਗੁੱਡ you good ਅੰਦਰ।
ਕਾ ਫੇਰ ਆਉਂਦਾ।
ਉਹ ਚੱਕਰ ਹੋ ਗਿਆ, ਚੱਕਰ ਹੋ ਗਿਆ, ਟੀਚਰ
ਆਹ ਬੱਲੇ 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 ਬੱਲੇ, ਤੁਹਾਨੂੰ ਇੱਕ ਖੁੱਭਿਆ ਪਿਆ ਹੈਗਾ 911 ਵਾਂਗੂ, ਜਿਵੇਂ ਧੂੰਆਂ ਮਾਰੀ ਜਾਂਦਾ ਹੁੰਦਾ।
ਸੈਕੰਡ ਆਏ ਸਾਡੇ ਸੁਖਪ੍ਰੀਤ ਸਿੰਘ ਸਰਪੰਚ। ਸਰਪੰਚ ਦੇ ਚਾਰ ਗੇੜੇ ਵਾਲਾ ਤੇ ਰੋਕਦਾ ਕੰਮ
ਇਹਦਾ ਫਸ ਗਿਆ ਇੱਥੇ।
ਚਲੋ ਚਲੋ ਚਲੋ, ਕੋਈ ਗੱਲ
ਚਲੋ ਲਵਾਓ ਜ਼ੋਰ ਮਾੜਾ ਜਿਹਾ, ਜ਼ੋਰ ਲਵਾਓ ਜ਼ੋਰ। ਅੜ ਗਿਆ ਇੰਜਣ ਜਿਹਾ ਥੱਲੇ ਲੱਗ ਗਿਆ।
ਪਹਿਲਾਂ ਵੋਟਾਂ ਮੰਗਣ ਵਾਲਾ ਗੇੜਾ ਲਾਉਂਦੇ, ਫਿਰ ਇਹ ਤੋਂ ਬਾਅਦ ਕਰ ਜਾਂਦੇ।
ਉਹ ਡੱਟ ਗਿਆ ਰੇਤੇ ਨਾਲ ਹੀ।
ਇਹ ਰੇਸ ਕੰਪਲੀਟ ਹੋ ਚੁੱਕੀ ਹੈ।
ਰਾਇਲ ਐਨਫੀਲਡ ਲੈ ਵੀ ਖੁੱਭ ਗਿਆ, ਇਹਦਾ ਮੁਸ਼ਕਲ ਹੀ ਪਹੁੰਚੇ ਅੱਜ। ਚੱਲ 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 ਚੱਲ, ਲੱਗ ਹੀ ਗਿਆ ਲਵੇ। ਕਿਉਂਕਿ ਨਹੀਂ ਧੱਕਾ ਲਾਇਆ ਸੀ
ਹਾਂ, ਲੈ ਸੀ, ਚੱਕਵਾਇਆ ਸੀ ਨਾਲ।
ਚਕਾਦਾ, ਮੈਂ ਲੱਗਦਾ ਤੂੰ ਧੱਕਾ ਲਾਇਆ ਤਾਂ ਹੀ ਨਿਕਲਿਆ ਹਨਾ।
ਨਾ ਨਾ, ਚਕਵਾਇਆ ਚਕਵਾਇਆ।
ਮੈਂ ਤਾਂ ਖੁੱਭ ਜਾਂਦਾ ਇੱਥੇ ਅੱਜ।
ਨਹੀਂ, ਚਕਵਾਇਆ ਸੀ।
ਅੱਛਾ ਜੀ, ਠੀਕ ਆ। ਲੈ ਟਰੈਕ ਰੇਸ ਇੱਕ ਵਾਰੀ ਫੇਰ ਲਵਾਈ ਜਾਣੀ ਆ ਤੇ ਆਵਾਜ਼ਾਂ ਦਿੱਤੀਆਂ ਜਾ ਰਹੀਆਂ, ਹੋਰ ਆ ਰਹੇ ਆ ਬਾਈਕਰਸ।
ਕਰ ਦਿਓ ਬਾਈ ਪਾਸੇ, ਦਾਦ ਦੇਣੀ ਬਣਦੀ ਹੈਗੀ।
ਦੂਜੀ ਰੇਸ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ, ਕਿਉਂਕਿ ਟਰੈਕ ਛੋਟਾ ਹੋਣ ਕਰਕੇ ਥੋੜ੍ਹੇ ਥੋੜ੍ਹੇ ਮੋਟਰਸਾਈਕਲ ਆ ਜਿਹੜੇ ਉਹ ਰੇਸ ਲਾ ਰਹੇ ਆ। ਤੇ ਆਹ ਜਿਹੜੀ ਪਹਿਲਾਂ ਰੇਸ 'ਚੋਂ ਉਹਨੂੰ ਮੈਨੂੰ ਲੱਗਦਾ 15-20 ਮਿੰਟ ਹੋ ਗਏ ਵਿਚਾਰੇ ਨੂੰ, ਕਿਉਂਕਿ ਮੋਟਰਸਾਈਕਲ ਜਦੋਂ ਖੁੱਭ ਜਾਂਦਾ ਇਕੱਲੇ ਕਰੇ ਤੋਂ ਨਿਕਲਦਾ ਨਹੀਂ ਇਹ। ਤੇ ਆਹ ਦੁਬਾਰੇ ਫੇਰ ਆ ਰਿਹਾ ਹੈਗਾ, ਪਹਿਲਾਂ ਵਾਲਾ ਹੀ ਸ਼ਾਇਦ ਇਹ। ਤੇ ਪਰ ਹੁਣ ਦੂਜਾ ਜਿਹੜੀ ਰੇਸ ਸਟਾਰਟ ਕੀਤੀ ਹੈਗੀ, ਪਹਿਲਾਂ ਤੁਸੀਂ ਦੇਖਿਆ ਹੋਣਗੀਆਂ, ਜਿਵੇਂ ਟੈਲੀਵਿਜ਼ਨਾਂ ਤੇ ਦੇਖਦੇ ਹੋਵੋਗੇ, ਚਿੱਕੜ ਹੁੰਦਾ ਹੈਗਾ, ਉਹਦੇ ਵਿੱਚ ਦੀ ਕਾਰਾਂ ਵੀ ਤੇ ਮੋਟਰਸਾਈਕਲਾਂ ਦੀ ਰੇਸ ਹੈ ਜਿਹੜੀ ਉਹ ਦਿਖਾਈ ਜਾਂਦੀ ਹੈ। ਆਹ ਜਿਹੜਾ ਰੇਤੇ ਦੇ ਉੱਤੋਂ ਦੀ ਆ, ਦੇਖਦੇ ਵੀ ਕਿਵੇਂ ਸਟੰਟ ਦਿਖਾਉਂਦੇ ਆ। ਔਰ ਦੇਖਦੇ ਰਹੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਉਹ ਹੁੰਦਾ ਇੱਕ ਪਹਿਲੇ ਨੰਬਰ ਤੇ ਆ ਰਿਹਾ, ਤਾਂ ਦੇਖਦੇ ਹਾਂ ਵੀ ਕਿਆ ਬਾਤ ਆ, ਇਹ ਪੂਰਾ ਸਟੰਟ ਕਰਦਾ ਹੈ। ਆਹ ਲੈ ਹਲ ਹੋਰ ਆਉਂਦੇ ਆ ਧੂੜਾਂ ਪੱਟਦੇ, ਦੇਖੀ ਜਾਇਓ ਤੁਸੀਂ ਹੁਣ। ਇਹ ਤਾਂ ਹੀ ਨਹੀਂ ਪਤਾ ਕਿਹੜੇ ਪਾਸੇ ਟੱਪ ਜੇ। ਆਹ ਇੱਕ ਡਿੱਗ ਪਿਆ ਲਾ, ਆਹ ਫੇਰ ਆ ਰਿਹਾ ਇੱਕ। ਇੱਥੇ ਕਾਫੀ ਮੁਸ਼ਕਲ ਵਾਲਾ ਜਗ੍ਹਾ ਹੈ, ਇੱਥੇ ਖੁੱਭ ਜਾਂਦੇ ਆ ਮੋਟਰਸਾਈਕਲ। ਇਹ ਤਗੜੇ ਆ ਬਾਈ ਬਾਈਕਰ, ਟੱਪ ਗਏ। ਇਹ ਜਦੋਂ ਡਿੱਗ ਪੈਂਦੇ ਆ, ਇੱਕ ਤਾਂ ਰੇਤਾ ਹੈਗਾ, ਰੇਤੇ 'ਚ ਡਿੱਗੇ ਵਾ ਤੇ ਚੱਕਣਾ ਬਹੁਤ ਔਖਾ ਹੈਗਾ, ਇਕੱਲੇ ਬੰਦੇ ਦਾ ਵੱਸ ਦਾ ਰੋਗ ਹੀ ਨਹੀਂ। ਆਹ ਇੱਕ ਪਿੱਛੇ ਹੋਰ ਆਉਂਦਾ, ਦਿਖਾਉਣੇ ਆ ਵੀ ਉਹ ਵੀ ਟੱਪਦਾ ਕਿ ਨਹੀਂ। ਕਈ ਤਰ੍ਹਾਂ ਦੇ ਮੋਟਰਸਾਈਕਲ ਆ, ਕਈ ਆਹ ਤਾਂ ਸਿੰਪਲ ਜਿਹਾ ਲੱਗਦਾ ਕਿ ਦੇਖਦੇ ਹਾਂ।
ਮਾਸਟਰ ਨੇ
ਹਾਂ, ਮਾਰ ਗਿਆ ਬ੍ਰੇਕਾਂ, ਇਹ ਨਹੀਂ ਟੱਪਦਾ।
ਸ਼ਾਬਾਸ਼। ਸਰਪੰਚ ਸਾਹਿਬ ਤੇ ਹਰਪ੍ਰੀਤ ਤਿੰਨੇ ਉਹ
ਲਓ ਜੀ, ਧੱਕਾ ਲਾਉਣਾ ਪੈ ਰਿਹਾ।
ਫੇਰ ਪਤਾ ਲੱਗੂਗਾ ਕਿ ਕਿਹਨੇ ਗੋਲੀਆਂ ਹੋਈਆਂ ਇੱਧਰੋਂ ਵੀ
ਇਹਨੇ ਫੇਰ ਨਹੀਂ ਟੱਪਣਾ, ਪਹਿਲਾਂ ਵਾਲਾ ਹੀ ਹੈ ਇਹ। ਇਹ ਨਹੀਂ ਟੱਪਦਾ ਅੱਜ, ਇਹਨੂੰ ਤਾਂ ਧੱਕਾ ਉਧਰ
ਲਾਸਟ ਰਾਈਡ
ਉਹਦਾ ਔਨ ਰੋਡ ਹੀ ਕਰ ਲਿਆ।
ਕਿੱਕਰਾਂ ਵਿੱਚ ਚੜਦਾ।
ਇਹ ਕਿਵੇਂ ਜੀ ਔਨ ਰੋਡ ਕਰ ਲਿਆ?
ਇਹ ਔਨ ਰੋਡ ਕਿਵੇਂ ਕਰ ਲਿਆ ਜੀ? ਤੁਸੀਂ ਤਾਂ ਬਾਈਪਾਸ ਉਰੇ ਸਿੱਟ ਲਿਆ ਸਿੱਧਾ।
ਲੈ ਬਾਤ ਗਏ ਤੇ ਵਾਹ ਬਈ ਵਾਹ, ਟੱਪ ਗਿਆ ਹੁਣ। ਇਹਨਾਂ ਦਾ ਦੇਖੋ ਕੀ ਬਣਦਾ। ਉਹ ਵਰਲਾ ਤਾਂ ਨਹੀਂ ਟੱਪਦਾ।
ਕੋਈ ਰੇਟ ਤਾਂ ਲਓ ਇਹਨੂੰ ਲਓ।
ਅੱਗੋਂ ਖਿੱਚੋ, ਅੱਗੋਂ। ਖੁੱਭ ਗਿਆ ਤਾਂ। ਟਾਇਰ ਛੋਟੇ ਆ ਇਹਦੇ।
ਇਸੇ ਕਲਾ ਸਾਡੀ ਜਿਹੜੀ ਪਾਰਟਿਸਪੈਂਟ ਹੈ, ਉਹ ਵੀ ਆ ਰਹੀ ਹੈ।
ਆਹ ਲਓ, ਆਹ ਕੁੜੀ ਵੀ ਆ ਜਿਹੜੀ ਪਾਰਟਿਸਪੇਟ ਕਰਿਆ ਤੇ ਦੇਖਦੇ ਆ ਵੀ ਟੱਪਦੀ ਹੈ ਕਿ ਨਾ।
ਦੋ ਪਾਰਟਿਸਪੈਂਟ ਹੋਰ ਹੈ, 6 ਸੀਗੇ, ਤਿੰਨ ਪਹੁੰਚੇ ਹਜੇ, ਹੌਲੀ ਹੌਲੀ ਆ ਰਹੇ।
ਬਾਈ ਇੱਧਰ ਵੀ ਕੱਢੋ।
ਸਾਡੇ ਵਧੀਆ
ਇਹਨੂੰ ਦੂਜਾ ਗੇੜਾ ਹੋ ਗਿਆ ਵਿਚਾਰੇ ਨੂੰ, ਫੇਰ ਫਸ ਜਾਂਦਾ ਇਹ।
ਵਧੀਆ ਸਾਹਿਬ ਨੂੰ ਕਲੱਚ ਪਲੇਟਾਂ ਆਪਾਂ ਸਪਾਂਸਰ ਕਰਵਾਈਆਂ।
ਬਈ ਕਿੰਨੇ ਗੇੜਿਆਂ ਦੀ ਰੇਸ ਹੁੰਦੀ ਆ?
ਰੇਸ ਤਾਂ ਇੱਕ ਗੇੜੇ ਦੀ ਹੈ, ਇਹ ਉਹੀ ਦੂਜੇ ਗੇੜਾ ਲਾ ਦਿੰਦਾ।
ਵੀਰੇ?
ਪਹਿਲੇ ਗੇੜੇ 'ਚ ਚੱਲ।
ਕਰ ਲਓ, ਹਾਂਜੀ।
ਹੁਣ ਤਾਂ ਕੋਈ ਹੋਰ ਰੁਕ ਜਾ, ਦੇਖੀ ਤਾਂ ਮੈਂ ਦੱਸੀ ਜਾਣਾ, ਮੈਂ ਤੁਹਾਡੇ ਵਾਲਾ ਕੱਢ ਕੇ ਲੈ।
ਲੈ ਫਿਰ ਥੋੜੇ ਥੋੜੇ ਬੈਚ ਜਿਹੜੇ ਮੋਟਰਸਾਈਕਲ ਦਾ, ਉਹ ਲਾ ਫੇਰ ਡਿੱਗ ਪਿਆ ਇੱਕ ਮੋਟਰਸਾਈਕਲ।
ਲਓ ਜੀ,
ਇੱਥੇ ਆਹ ਜਗ੍ਹਾ ਤੇ ਬਾਹਲੇ ਡਿੱਗਦੇ ਆ ਤੇ ਫਿਰ ਰਸਤਿਆਂ ਦੇ ਵਿੱਚ ਜਿਹੜਾ ਉਹ
ਤੁਹਾਡੀ ਧੜਕਣ ਰੂਪ ਸਾਡਾ PHRM ਦਾ ਟਰੈਕ ਰੇਸ ਦਾ ਵਿਨਰ।
ਹੈਲਪਰ।
ਕੁਝ ਸਕਿੰਟਾਂ ਦੇ ਵਿੱਚ ਸਾਡੇ ਸਾਹਮਣੇ ਪਹੁੰਚਣਾ ਹੈ।
ਹਲੋ, ਦੇਖਦੇ ਹਾਂ ਕੀ ਬਣਦਾ। ਓ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆ ਲੈ, ਲੈ ਗਿਆ ਬੇਟਾ ਪਾ ਕੇ ਨਾ।
ਉਧਰੋਂ ਨਾਲ ਖੜੀ ਹੈ।
ਇਹਨਾਂ ਦਾ ਦੇਖਦੇ ਹਾਂ ਕੀ ਬਣਦਾ ਹੈਗਾ।
ਸਾਰੇ ਵਧੀਆ ਕਰਕੇ ਜਦੋਂ ਗੱਲ
ਟੱਪ ਗਿਆ ਇਹ ਵੀ।
ਨਾਮ ਮੈਨੂੰ ਪਤਾ ਹੈ ਉਹਨਾਂ ਦਾ। ਸਾਈਡ ਤੇ, ਸਾਈਡ ਤੇ ਜੀ।
ਇਹਨਾਂ ਦਾ ਦੇਖਦੇ ਹਾਂ ਕੀ ਬਣਦਾ।
ਆਹ ਆਉਂਦਾ ਸਰਪੰਚ, ਕਿਉਂ ਰਾਤ ਨੂੰ ਮਾਰੀ ਪਾਰਟੀ ਨੇ।
ਐਤਕੀ ਤਾਂ ਟੱਪ ਗਏ, ਜਾਂਦੇ ਆ ਧੂੜਾਂ ਪੱਟਦੇ।
ਦੇਖੀ ਦੇਖੀ ਦੇਖੀ। ਸੁਖਪ੍ਰੀਤ ਸਿੰਘ ਸਰਪੰਚ ਫਰੀਦਕੋਟ ਸਾਹਿਬ ਤੇ ਲਓ ਜੀ, ਪ੍ਰੋਫੈਸਰ ਸਾਹਿਬ ਆ ਗਏ ਸਾਈਡ ਤੇ। ਫਿਰ
ਉਹ ਫਸ ਗਿਆ ਕੰਮ ਉਹਦਾ ਵਿਚਾਰੇ 'ਚ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਆ ਬਾਤ ਹੈ। ਓਕੇ, ਸਾਈਡ ਤੇ, ਸਾਈਡ ਤੇ ਸਰਪੰਚ ਸਾਹਿਬ, ਸਾਈਡ ਤੇ ਲਾ ਲਓ।
ਇਹਦਾ ਲਵਾਤਾ ਪੂਰਾ ਜ਼ੋਰ, ਜਾਨ ਨਿਕਲਦੀ ਜਾਂਦੀ ਆ।
ਲਓ ਜੀ, ਤੇ ਤੀਜਾ ਸਾਡਾ ਸਾਥੀ ਆ ਗਿਆ ਗਿੱਦੜਬਾਹੇ ਵਾਲਾ ਗੱਭਰੂ, ਕਿਆ ਬਾਤ ਹੈ। ਲਓ ਜੀ, ਅੱਗੇ ਲੈ ਜਾਓ, ਅੱਗੇ ਲੈ ਜਾਓ।
ਲੈ ਵੀ ਅਲੱਗ-ਅਲੱਗ ਇਵੈਂਟ ਆ ਜਿਹੜੇ ਉਹ ਮੋਟਰਸਾਈਕਲਾਂ ਦੇ ਸਟੰਟ ਆ, ਉਹ ਦਿਖਾਏ ਜਾਣੇ ਆ ਤੇ ਮੌਜੂਦ ਆ ਕੋਟ ਸ਼ਮੀਰ ਦੇ ਟਿੱਬੇ ਆ।
ਚੌਥੇ ਨੰਬਰ ਤੇ ਫੇਰ ਪ੍ਰੋਫੈਸਰ ਸਾਹਿਬ। ਪੜ੍ਹਨ ਲਿਖਣ ਵਾਲੇ ਵੀ ਤਕੜੇ ਹੁੰਦੇ ਆ ਜੀ, ਕੋਈ ਗੱਲ ਨਹੀਂ, ਮੈਂ ਫਿਕਰ ਨਹੀਂ ਕਰਨਾ ਕੋਈ।
ਟਿੱਬਿਆਂ ਦੇ ਉੱਤੇ ਜਿਹੜੇ ਸਟੰਟ ਤੇ ਬਾਈਕ ਰਾਈਡਰ ਵੱਲੋਂ ਆ ਜਿਹੜਾ ਉਹ ਕਰਤੱਵ ਦਿਖਾਏ ਜਾ ਰਹੇ ਆ।
ਬਸ ਸਰਪੰਚ ਤੋਂ ਬਚੋ, ਬਾਕੀ ਦਾ ਕੋਈ ਨਹੀਂ।
ਤੀਜਾ ਸਾਲ ਹੋ ਗਿਆ ਜਿਹੜਾ ਇਹ ਤੀਜਾ ਸਾਲ ਆ, 2 ਸਾਲ ਪਹਿਲਾਂ ਵੀ ਕਰਵਾਇਆ ਸੀ।
ਸਾਰੇ ਸਰਦਾਰ ਜੀ, ਬਾਈ ਜੀ।
ਬੜਾ ਹੀ ਮਗਰ ਰਹਿ ਗਏ। ਧੱਕਾ ਮੁੱਕੀ ਜੇ ਕਰਦਾ ਪਹੁੰਚ ਹੀ ਗਿਆ ਵਿਚਾਰਾ ਵੀ, ਕਾਫੀ ਟਾਈਮ ਹੋ ਗਿਆ ਸੀ।
ਵਾਲੀਬਾਲ ਦਾ ਮੁਕਾਬਲਾ ਸ਼ੁਰੂ ਹੋ ਗਿਆ।
ਲਓ ਜੀ, ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਜਿਹਨੇ ਵੀ ਕਲੱਬ ਬੈਠੇ
ਤੇ ਫਿਰ ਹੋਰ ਜਿਹੜੇ ਇਵੈਂਟ ਹੈ ਤੇ ਕੱਲ੍ਹ ਦੇ ਵੀ ਪ੍ਰੋਗਰਾਮ ਆ, ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਉਹ ਸਾਰੇ ਜ਼ਰੂਰ ਕਰਨ।
ਵੀਡੀਓ ਨੂੰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ। ਧੰਨਵਾਦ।
ਵੀ ਸਾਡਾ।